ਬੁੱਢ ਸੁਹਾਗਣ ਹੋਵੇਂ, ਤੇਰੇ ਬੱਚੇ ਜਿਉਣ, ਤੇਰੇ ਪਰਿਵਾਰ ਦੀ ਫੁਲਵਾੜੀ ਅਮਰ ਵੇਲ ਵਾਂਗੂ ਵਧੇ, ਸਦਾ ਖੁਸ਼ ਰਹੇ। ਤੇ ਅਜਿਹੀਆਂ ਹੋਰ ਕਿੰਨੀਆਂ ਹੀ ਅਸੀਸਾਂ ਮੇਰੀ ਦਾਦੀ ਮਾਂ ਮੇਰੀ ਮਾਂ ਨੂੰ ਅਕਸਰ ਦਿਆ ਕਰਦੀ ਸੀ ਤੇ ਇਹ ਅਸੀਸਾਂ ਸੱਚਮੁੱਚ ਦੇਸੀ ਘਿਓ ਵਾਂਗੂ ਲੱਗਦੀਆਂ ਸੀ। ਅੱਜ ਮੇਰੀ ਮਾਂ ਦੀ ਫੁਲਵਾੜੀ ਵਾਹਿਗੁਰੂ ਦੀ ਰਹਿਮਤ ਨਾਲ, ਦਾਦੀ ਮਾਂ ਦੀਆਂ ਅਸੀਸਾਂ ਦੇ ਨਾਲ ਟਹਿਕਦੀ, ਮਹਿਕਦੀ ਅਤੇ ਚਹਿਕਦੀ ਹੈ। ਮੇਰੀ ਮਾਂ ਪਟਿਆਲੇ ਤੋਂ ਸੀ। ਛੋਟੀ ਉਮਰੇ ਮਾਨਸਾ ਵਿੱਚ ਵਿਆਹ ਹੋ ਗਿਆ। ਅੱਠਵੀਂ ਪਾਸ ਸੀ ਉਸ ਵੇਲੇ ਤੇ ਇਸ ਛੋਟੀ ਜਿਹੀ ਉਮਰ ਵਿੱਚ ਗ੍ਰਸਤ ਜੀਵਨ ਦੀਆਂ ਜ਼ਿੰਮੇਵਾਰੀਆਂ ਦਾ ਵੀ ਕੋਈ ਬਹੁਤਾ ਗਿਆਨ ਨਹੀਂ ਸੀ। ਮਾਨਸਾ ਸਾਡਾ ਘਰ ਡੰਗਰ ਵੱਛੇ ਵਾਲਾ ਘਰ, ਗੋਹੇ ਕੂੜੇ ਵਾਲਾ ਵੀ ਘਰ ਸੀ। ਮਾਂ ਨੇ ਜਾਂਦੇ ਸਾਰ ਉਸ ਨਿਆਣੀ ਉਮਰ ਦੇ ਵਿੱਚ ਸਾਰੇ ਕੰਮਾਂ ਕਾਜਾਂ ਨੂੰ ਅਪਣਾ ਲਿਆ। ਗੋਹਾ ਕੂੜਾ ਵੀ ਕਰਨ ਲੱਗ ਪਈ, ਚੁੱਲ੍ਹੇ ਦੇ ਉੱਤੇ ਛਟੀਆਂ ਨਾਲ ਰੋਟੀਆਂ ਵੀ ਬਣਾਉਣੀਆਂ ਸਿੱਖ ਲਈਆਂ ਤੇ ਅੱਠਵੀਂ ਜਮਾਤ ਤੋਂ ਪੜ੍ਹਦੇ ਪੜ੍ਹਦੇ ਪ੍ਰਾਈਵੇਟ ਤੌਰ ਤੇ ਪੋਸਟ ਗ੍ਰੈਜੂਏਸ਼ਨ ਵੀ ਕਰ ਲਈ। ਮਾਂ ਨੇ ਸ਼ਰਧਾ ਨਾਲ, ਸਤਿਕਾਰ ਨਾਲ, ਪਿਆਰ ਨਾਲ, ਆਨੰਦ ਨਾਲ ਸਾਰੇ ਹੀ ਪਰਿਵਾਰ ਦੇ ਵਿੱਚ ਇੱਕ ਆਪਣਾ ਇਹੋ ਜਿਹਾ ਰੁਤਬਾ ਹਾਸਲ ਕਰ ਲਿਆ ਕਿ ਹਰ ਕੋਈ ਮੇਰੀ ਮਾਂ ਨੂੰ ਅਸੀਸਾਂ ਦਿੰਦਾ ਸੀ ਤੇ ਮੇਰੀ ਦਾਦੀ ਮਾਂ ਤਾਂ ਵਾਰੇ-ਵਾਰੇ ਜਾਂਦੀ ਸੀ। ਜੇ ਮਾਂ ਨੇ ਰੱਜ ਕੇ ਸਤਿਕਾਰ ਪਿਆਰ ਕੀਤਾ ਤਾਂ ਦਾਦੀ ਮਾਂ ਨੇ ਉਸ ਤੋਂ ਕਈ ਗੁਣਾ ਵਧਾ ਕੇ ਦਿੱਤਾ। ਪਰ ਦੋਸਤੋ, ਇਹ ਅਸੀਸਾਂ ਕਮਾਉਣੀਆਂ ਪੈਂਦੀਆਂ ਨੇ, ਅਰਨ ਕਰਨੀਆਂ ਪੈਂਦੀਆਂ ਨੇ ਤੇ ਇਹਨਾਂ ਅਸੀਸਾਂ ਨੂੰ ਅਰਨ ਕਰਨ ਲਈ ਸਾਨੂੰ ਸਹਿਜ, ਸੰਜਮ, ਸਮਰਪਣ, ਤਿਆਗ, ਪਿਆਰ ਅਤੇ ਸਤਿਕਾਰ ਵਰਗੇ ਅਨੇਕਾਂ ਇਲਾਹੀ ਦੈਵੀ ਗੁਣ ਗ੍ਰਹਿਣ ਕਰਨੇ ਪੈਂਦੇ ਨੇ ਤੇ ਮਨ ਦੇ ਵਿੱਚੋਂ ਰੋਸਾ, ਸ਼ਿਕਵੇ, ਸਾੜੇ, ਈਰਖਾ, ਇਸ ਕਿਸਮ ਦੀਆਂ ਸਾਰੀਆਂ ਨੈਗੇਟਿਵਿਟੀਜ਼ ਕੱਢਣੀਆਂ ਪੈਂਦੀਆਂ ਨੇ। ਤੇ ਜਦੋਂ ਅਸੀਂ ਪਿਆਰ ਨਾਲ, ਸਤਿਕਾਰ ਨਾਲ ਘਰ ਦੇ ਵਿੱਚ ਵਿਚਰਨ ਲੱਗ ਪੈਂਦੇ ਹਾਂ ਤਾਂ ਸੱਚਮੁੱਚ ਅਸੀਸਾਂ ਹੀ ਅਸੀਸਾਂ ਮਿਲਦੀਆਂ ਨੇ ਤੇ ਉਹਨਾਂ ਅਸੀਸਾਂ ਦੇ ਨਾਲ ਜੀਵਨ ਖੁਸ਼ੀ ਵਿੱਚ ਆ ਜਾਂਦਾ, ਆਨੰਦ ਵਿੱਚ ਆਉਂਦਾ, ਸਕੂਨ ਵਿੱਚ ਆਉਂਦਾ, ਸੰਤੁਸ਼ਟੀ ਵਿੱਚ ਆਉਂਦਾ ਤੇ ਉਹ ਘਰ ਸਵਰਗ ਬਣ ਜਾਂਦਾ। ਆਓ ਅਸੀਸਾਂ ਨੂੰ ਪ੍ਰਾਪਤ ਕਰੀਏ ਸੱਚਮੁੱਚ ਸ਼ਰਧਾ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਬਹੁਤ ਬਹੁਤ ਧੰਨਵਾਦ।